ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ। ਆਪਾਂ ਅੱਜ ਦੀ ਵੀਡੀਓ, ਨਵੀਂ ਥਾਂ, ਨਵਾਂ ਵਲੌਗ, ਚੱਲਦੇ ਹਾਂ ਜੀ ਆਪਾਂ। ਦੋਸਤੋ, ਅੱਜ ਕੱਲ੍ਹ ਆਹ ਦੇਖੋ ਨਵਾਂ ਜਾਨਵਰ ਆਇਆ ਕੋਈ। ਪਹਿਲਾਂ ਆਪਾਂ ਇਹ ਪੰਜਾਬ ਦੇ ਵਿੱਚ ਕਦੇ ਨਹੀਂ ਦੇਖਿਆ।
Old MacDonald had a farm, E-I-E-I-O. And on his farm he had a cow.
ਦੋਸਤੋ, ਜਿੰਮ ਦੇ ਵਿੱਚ ਆਪਣੀ ਲੱਗ ਗਈ ਐਕਸਰਸਾਈਜ਼। ਦੇਖੋ ਅੱਜ ਸੂਰਜ ਕਿੰਨਾ ਵਧੀਆ ਨਿਕਲ ਚੁੱਕਿਆ। ਤੇ ਐਕਸਰਸਾਈਜ਼ ਕਰਕੇ ਦੋਸਤੋ ਬੜਾ ਮਨ ਖੁਸ਼ ਹੁੰਦਾ ਹੈਗਾ, ਐਕਟਿਵ ਹੁੰਦਾ ਸਾਰਾ ਦਿਨ ਸਰੀਰ। ਤੇ ਤੁਸੀਂ ਵੀ ਦੋਸਤੋ ਐਕਸਰਸਾਈਜ਼ ਜਾਂ ਫਿਰ ਜਿੰਮ ਜੁਆਇਨ ਕਰੋ। ਦੋਸਤੋ, ਸਵੇਰੇ ਸਵੇਰੇ ਜਿੰਮ ਦੇ ਵਿੱਚ ਐਕਸਰਸਾਈਜ਼ ਲਾ ਕੇ ਬਸ ਆਨੰਦ ਆ ਜਾਂਦਾ ਹੈ ਜੀ। ਮਨ ਸਾਰਾ ਦਿਨ ਖੁਸ਼ ਰਹਿੰਦਾ, ਫਿਰ ਉਦਾਸੀ ਉਦੂਸੀ ਕੋਈ ਨਹੀਂ ਰਹਿੰਦੀ, ਐਕਟਿਵ ਰਹਿੰਦਾ ਬੰਦਾ ਮਨ ਸਾਰਾ ਦਿਨ। ਆਪਾਂ ਆ ਗਏ ਜੀ ਹੁਣ ਦੋਸਤੋ ਘਰ, ਚੱਲਦੇ ਹਾਂ ਜੀ ਆਪਾਂ। ਹਾਂ, ਸਵੇਰੇ ਸਵੇਰੇ ਦੇਖੋ ਬਰੱਸ਼ ਕਰ ਰਿਹਾ ਮਾਈਕਲ ਔਰ ਆਪਣੀ ਮੰਮਾ ਨੂੰ ਸਤਾ ਰਿਹਾ ਇਹ। ਹੁਣ ਵੀਡੀਓ ਜਦੋਂ ਦੇਖੋ ਬਣਾਉਣ ਲੱਗਿਆ ਤਾਂ ਆਰਾਮ ਨਾਲ ਚੁੱਪ ਕਰਕੇ ਬਣਾਉਣ ਲੱਗ ਗਿਆ ਇਹ ਆਪਣਾ ਬਰੱਸ਼। ਹਾਂ ਵੀ, ਇੱਧਰ ਨੂੰ ਮੂੰਹ ਕਰ। ਉੱਠ ਗਿਆ?
ਮਾਈਕਲ।
ਉੱਠ ਗਿਆ?
ਹਾਂਜੀ, ਬੋਲੋ।
ਕਿੱਦਾਂ ਫਿਰ, ਠੀਕ ਠਾਕ ਹੈ ਸਵੇਰੇ ਸਵੇਰੇ? ਸਕੂਲੇ ਜਾਣ ਨੂੰ ਤਿਆਰ ਆ? ਹੂੰ ਨਾ ਕਿਹਾ ਕਰ, ਹਾਂਜੀ। ਖੱਪ ਪਾਉਣਾ ਬਈ।
ਗੰਦੇ ਹੱਥ ਆ ਕਹਿੰਦਾ।
ਅੱਜ ਦੇ ਵਲੋਗ 'ਚ ਹਾਂਜੀ ਅੱਜ ਘੁੰਮਣ ਜਾਂਦੇ ਹਾਂ। ਮੈਂ ਆਪਣੇ ਸਕੂਲ ਦਾ ਸਮਾਨ ਲੈਣ ਜਾਣਾ, ਮੁਰਗੇ ਦੇ ਪਕੌੜੇ ਲੈਣ ਜਾਣਾ ਜੀ। ਹਾਂ, ਆਜੋ ਜੀ ਦਿਖਾਈਏ ਜੀ। ਹਾਂਜੀ, ਮੁਰਗੇ ਦੇ ਪਕੌੜੇ ਖਾਵਾਂਗੇ, ਉਹਦੀ ਵੀਡੀਓ ਬਣਾਵਾਂਗੇ, ਦਿਖਾਉਂਦੇ ਆ ਜੀ। ਆਜੋ ਜੀ, ਚੱਲਦੇ ਆ ਜੀ, ਦਿਖਾਈਏ ਜੀ। ਚਿਕਨ ਦੇ ਪਕੌੜੇ ਆਉਣਗੇ, ਉਹਨਾਂ ਨੂੰ ਅਸੀਂ ਦਿਖਾਵਾਂਗੇ। ਚਲੋ ਜੀ, ਅਸੀਂ ਦਿਖਾਈਏ।
ਹਾਂ, ਇਹਦੇ ਬੈਗ ਇਹਦੇ ਪਸੰਦ ਹੀ ਨਹੀਂ ਆ ਰਿਹਾ। ਅੱਜ ਦੂਜੀ ਦੁਕਾਨ ਦੇ ਉੱਪਰ ਆ ਗਿਆ ਇਹ। ਹੈਂ?
ਹੈਂ?
ਕਿੱਥੋਂ ਲੈਣਾ ਹੁਣ ਦੱਸ ਮੈਨੂੰ। ਪਹਿਲਾਂ ਵੀ ਤੂੰ ਦੇਖ ਕੇ ਮੋੜ ਆਇਆ, ਕਹਿੰਦਾ ਮੈਨੂੰ ਤਾਂ ਉਹ ਦੂਸਰਾ ਚਾਹੀਦਾ ਆਪਣੇ ਸਪਾਈਡਰਮੈਨ ਵਾਲਾ।
ਆਜੋ ਕਿੱਥੋਂ ਦੇਖੀਏ।
ਚੱਲ ਅਸੀਂ ਆ ਗਏ ਹੈਗੇ ਆ ਜੀ ਕਾਲਜ ਰੋਡ ਦੇ ਉੱਤੇ। ਕਰੋੜ ਪਾਉਣ ਵਾਸਤੇ ਜਿਹੜਾ ਬੈਗ ਹੁੰਦਾ ਉਹ ਚਾਹੀਦਾ ਇਹਨੂੰ ਅੱਜ। ਉਹ ਇੱਕ ਦੋ ਜਗ੍ਹਾ ਤੇ ਇਹਨੂੰ ਪਸੰਦ ਨਹੀਂ ਆਇਆ ਤੇ ਹੁਣ ਦਿਖਾਉਣੇ ਆ ਤੁਹਾਨੂੰ ਆਪਾਂ ਹੋਰ ਜਗ੍ਹਾ ਤੋਂ।
ਸੇਗਾ ਵਾਲੇ ਤੇ।
ਸੇਗਾ ਵਾਲੇ ਨਹੀਂ, ਆਪਾਂ ਅਗਲੇ ਚੱਲਦੇ ਆ। ਅਸੀਂ ਆ ਗਏ ਆ ਜੀ ਹੁਣ ਕਾਲਜ ਰੋਡ। ਆ ਜਸਪਾਲ ਜੀ ਖੜੇ ਨੇ ਜੀ। ਕੀ ਹਾਲ ਆ? ਇਹਨਾਂ ਦੀ ਮਾਲਵਾ ਅਕੈਡਮੀ ਹੈ ਜੀ। ਇਹ ਹੈਗੀ ਆ ਜੀ ਮਾਲਵਾ ਅਕੈਡਮੀ। ਇਹ ਨੇ ਜੀ ਮਾਲਵਾ ਅਕੈਡਮੀ ਦੇ ਓਨਰ ਜਸਪਾਲ ਸਿੰਘ ਜੀ।
ਮੈਂ ਕਿਹਾ ਲੈ ਵੀ ਰਸਤੇ 'ਚ ਵੀ ਲੱਗੇ ਹੋਏ ਨੇ। ਆਹੀ ਮੈਂ ਦੇਖ ਰਿਹਾ ਜੀ।
ਹੋਰ ਜਸਪਾਲ ਸਿੰਘ ਜੀ, ਕਿਸ ਤਰ੍ਹਾਂ ਹੋ?
ਵਧੀਆ ਵੀਰੇ, ਵਧੀਆ।
ਕਿੱਦਾਂ ਚੱਲਦਾ ਕੰਮਕਾਰ?
ਵਧੀਆ, ਵਧੀਆ ਚੱਲੀ ਜਾਂਦਾ, ਕਿਰਪਾ।
ਅੱਜ ਕੱਲ੍ਹ ਕਿੰਨੀਆਂ ਕੁ ਐਡਮਿਸ਼ਨਾਂ ਆ ਰਹੀਆਂ ਕਿ ਨਹੀਂ? ਕਿਸ ਤਰ੍ਹਾਂ?
ਚੱਲੀ ਜਾਂਦੀ ਹੈ 100, 125।
ਅੱਛਾ।
ਐਡਮਿਸ਼ਨ ਆ ਜਾਂਦੀ ਆ ਜਾ।
ਕਿਹੜੇ ਸਬਜੈਕਟ ਦੇ ਉੱਪਰ ਅੱਜ ਕੱਲ੍ਹ ਐਡਮਿਸ਼ਨ ਆ ਰਹੀਆਂ ਨੇ ਜੀ?
Plus 2 medical.
ਅੱਛਾ।
10th arts, commerce, ਠੀਕ ਹੈ ਜੀ। ਤੇ ਆਪਣੀ ਕੋਚਿੰਗ ਚੱਲੀ ਜਾਂਦੀ ਸਾਡੇ ਕੋਲ ਫਿਜ਼ਿਕਸ, ਕੈਮਿਸਟਰੀ, ਬਾਇਓ, ਮੈਡੀਕਲ ਦੀ।
ਜੇ ਕਿਸੇ ਨੇ ਆਪਣੇ ਨਾ ਪਲੱਸ 2 ਮੈਡੀਕਲ ਆਪਣੇ ਤੇ ਨਾਨ ਮੈਡੀਕਲ ਤੇ ਪਲੱਸ 2 ਸਿੰਪਲ ਤੇ 10ਵੀਂ ਵੀ ਨਾਲ ਕਰਾਉਂਦੇ ਨਾ?
10ਵੀਂ।
ਮੈਟ੍ਰਿਕ, 10ਵੀਂ ਓਪਨ ਸਕੂਲ ਰਾਹੀਂ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਮਾਲਵਾ ਅਕੈਡਮੀ ਦੇ ਅੰਦਰ ਆ ਸਕਦੇ ਹੋ ਤੇ ਐਡਮਿਸ਼ਨ ਲੈ ਸਕਦੇ ਹੋ।
ਡੀ ਫਾਰਮੇਸੀ, ਬੀ ਫਾਰਮੇਸੀ ਜਾਂ ਪੈਰਾਮੈਡੀਕਲ ਦੇ ਕੋਰਸਸ ਨੇ, ਉਹਨਾਂ ਉਹ ਸਾਰੇ ਅਸੀਂ ਕਰਵਾਉਣੇ ਹਾਂ ਯੂਨੀਵਰਸਿਟੀਆਂ ਦੇ ਥਰੂ।
ਤੇ ਤੁਹਾਡਾ ਸੈਂਟਰ ਦਾ ਨਾਮ ਮਾਲਵਾ academy?
Academy, college, government college road, Malerkotla.
ਇਹ ਹੈ ਜੀ ਮਾਲਵਾ ਅਕੈਡਮੀ।
ਤੁਹਾਨੂੰ ਇਹ ਕਲਾਸਰੂਮ ਵੀ ਦਿਖਾਣੇ ਆ ਜੀ। ਇਹ ਹੈਗਾ ਜੀ ਇਹਨਾਂ ਦਾ ਕਲਾਸਰੂਮ। ਤੁਸੀਂ ਇੱਥੇ ਆ ਕੇ ਆਪਣੇ ਕਲਾਸਿਸ ਵੀ ਲਗਾ ਸਕਦੇ ਹੋ ਤੇ ਇਹਨਾਂ ਕੋਲੇ ਵੱਖ-ਵੱਖ ਸਬਜੈਕਟ ਦੇ ਟੀਚਰ ਨੇ ਇਹਨਾਂ ਕੋਲੇ। ਤੇ ਅੱਛੇ ਢੰਗ ਦੇ ਨਾਲ ਇਹ ਸਟੱਡੀ ਕਰਵਾਉਂਦੇ ਨੇ। ਚੱਲਦੇ ਹਾਂ, ਤੁਹਾਨੂੰ ਆਪਾਂ ਹੋਰ ਕਿਸੇ ਡੈਸਟੀਨੇਸ਼ਨ ਤੇ ਲੈ ਕੇ। ਅਸੀਂ ਕਾਲਜ ਰੋਡ ਤੇ ਖੜ੍ਹੇ ਹਾਂ ਜੀ। ਇੱਥੇ ਹੀਰੋ ਐਕਸਪ੍ਰੈਸ ਫਿਲਮ ਲੱਗੀ ਹੋਈ ਹੈ ਜੀ ਤੇ ਪੰਜਾਬੀ ਆ ਗਏ। ਅਸੀਂ ਆ ਗਏ ਜੀ ਅੰਦਰ।
ਦਾਦਾ, ਅੱਜ ਮੈਂ ਦਾ ਹੋਣਾ ਨਾ।
ਇਹ ਨੀਚੇ ਜੀ fitness world gym.
ਆਜੋ ਖਾਈਏ।
Tom and Jerry cafe. ਆ ਜਾ, ਆ ਜਾ, ਉੱਪਰ ਹੀ ਆ ਜਾ। ਇਹ ਹੈ ਜੀ ਲੀ ਪਲਾਜ਼ਾ ਦੇ ਅੰਦਰ ਹੀ ਸ਼ਾਪਸ ਨੇ।
ਦਾਦਾ, ਅੱਜ ਮੈਨੂੰ ਖਿਲਾ ਦੋ।
ਇਹ Tom and Jerry cafe, burger, sandwich, pasta, pizza, shake, coffee drink. Tom Jerry cafe, ਆ ਜਾ। ਇੱਥੋਂ ਦੇਖ ਸਕਦੇ ਹੋ ਜੀ ਸ਼ਹਿਰ ਦਾ view. Way to cinema, fourth floor. ਇਹ ਜੀ ਥਰਡ ਫਲੋਰ ਹੈ। ਆ ਜਾ।
ਬੀਬੀ ਕੁੱਟਣੀ। ਦਾਦਾ ਜੀ।
ਇਹ ਦੇਖ ਸਕਦੇ ਹੋ ਜੀ ਤੁਸੀਂ ਸਿਨੇਮਾ।
ਇਹ ਹੈ ਜੀ ਲੀ ਪਲਾਜ਼ਾ ਦੇ ਅੰਦਰ ਹੀ ਸਿਨੇਮਾ ਘਰ, ਦੇਖ ਸਕਦੇ ਹੋ ਤੁਸੀਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ 3D cinema ਜਾਂ ਫੁੱਲੀ ਏਸੀ ਆ। ਇਹ ਹੈ ਜੀ 2D B theatre.
ਅੰਦਰੋਂ ਬਣਾਉਣੀ, ਅੰਦਰੋਂ ਬਣਾ ਲਓ।
ਇਹ ਆ ਜੀ ਸਿਨੇਮਾ ਦਾ ਹਾਲ, ਦੇਖ ਸਕਦੇ ਹੋ। ਹੁਣੇ ਹਜੇ ਸ਼ੋਅ ਖਤਮ ਹੋਇਆ।
ਦਾਦੂ ਜੀ।
ਇਹ ਹੈ ਜੀ ਸਿਨੇਮਾ ਦੀ ਸਕਰੀਨ। ਚਲੋ ਲਾਈਟ ਛੱਡੋਗੇ ਥੋੜ੍ਹੀ। ਇਹ ਜੀ ਕੱਲ੍ਹ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਆ, ਦੇਖ ਸਕਦੇ ਹੋ ਤੁਸੀਂ, 12 ਸਤੰਬਰ 2025, ਪੰਜਾਬੀ ਆ ਗਏ ਉਏ।
ਇੱਕ ਹੋਰ ਲੱਗ ਰਹੀ ਹੈ।
ਦੂਜੀ ਫਿਲਮ ਜੀ ਇਹ ਲੱਗ ਰਹੀ ਹੈ ਜੀ ਇੱਥੇ ਹੀਰ ਐਕਸਪ੍ਰੈਸ, ਇਹ ਵੀ ਕੱਲ੍ਹ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਕੱਲ੍ਹ ਹੀ ਸਿਨੇਮਾ ਘਰਾਂ ਦੇ ਵਿੱਚ ਆ ਜਾਊਗੀ। ਮਲੇਰਕੋਟਲਾ ਦੇ ਅੰਦਰ ਆ ਰਹੀ ਹੈ ਇਹ, ਕੱਲ੍ਹ ਤੋਂ ਸ਼ੋਅ ਸਟਾਰਟ ਆ ਜੀ।
ਦਾਦੂ।
ਲੀ ਪਲਾਜ਼ਾ ਦੇ ਅੰਦਰ ਜੋ ਥੀਏਟਰ ਨੇ, ਦੋ ਥੀਏਟਰ ਹੈ ਅੰਦਰ, ਇੱਕ 3D, ਇੱਕ 2D।
ਨਾ ਨਾ ਸ਼ੇਰ ਸੁਣ।
ਇਹ ਤੁਸੀਂ ਖਾਣ ਪੀਣ ਦੀਆਂ ਦੁਕਾਨਾਂ ਨੇ ਜੀ ਅੰਦਰ। ਇਹ ਇੱਥੇ ਰੇਟ ਲਿਸਟ ਆ ਇਹਨਾਂ ਦੀ। Veg burger, veg load burger, veg grill sandwich, paneer grill sandwich, pizza, load veggie pizza, ਅਲੱਗ-ਅਲੱਗ ਰੇਟ ਨੇ ਇਹ, ਦੇਖ ਸਕਦੇ ਹੋ ਤੁਸੀਂ। ਅੰਦਰੋਂ ਬਹੁਤ ਵਧੀਆ ਜੀ, ਇਹ ਸੁੰਦਰ ਤੇ ਬਿਊਟੀ ਲੱਗ ਰਿਹਾ ਜੀ ਸਿਨੇਮਾ, ਦੇਖ ਸਕਦੇ ਹੋ ਤੁਸੀਂ। ਦਿਖਾਉਂਦੇ ਹਾਂ ਆਪਾਂ ਤੁਹਾਨੂੰ 3D ਦੀ ਸਕਰੀਨ।
ਨਾ ਪੁੱਤ, ਇਹਨੂੰ ਨਾ ਹੱਥ ਲਾ।
ਇਹ ਹੈ ਜੀ 3D cinema hall, ਇਹ ਵੀ ਸ਼ੋਅ ਖਤਮ ਹੋ ਚੁੱਕਿਆ। ਇਹ ਹੈਗੀ ਜੀ 3D ਦੀ ਸਕਰੀਨ, ਜਿੱਥੇ ਫਿਲਮ ਚੱਲਦੀ ਆ। ਇਹ ਦੇਖ ਸਕਦੇ ਹੋ, ਇਹ ਫਿਲਮਾਂ ਇੱਥੇ ਲੱਗ ਚੁੱਕੀਆਂ ਨੇ ਤੇ ਲੱਥ ਚੁੱਕੀਆਂ ਫਿਲਮਾਂ ਲੱਗ ਕੇ ਇੱਥੇ ਚੱਲ ਚੁੱਕੀਆਂ ਜਾਣੀ ਸਿਨੇਮਾ ਦੇ ਅੰਦਰ। ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।